ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅੰਮ੍ਰਿਤਸਰ ਦੇ 2 ਦਿਨ ਦੇ ਦੌਰੇ ਤੇ ਹਨ। ਅੱਜ ਉਹ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ 'ਚ ਬਣਾਈ ਵਾਰ ਮੈਮੋਰੀਅਲ 'ਚ ਪਹੁੰਚੇ ਤੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਇਸ ਮੌਕੇ ਮੁੱਖ ਮੰਤਰੀ ਨੇ ਨਸ਼ੇ ਤੇ ਕਰਜ਼ੇ ਬਾਰੇ ਗੱਲ ਕਰਦਿਆਂ ਕਿਹਾ ਕਿ।
ਦੇਖੀਏ, one thing, let me make it clear. We have got a task force ਅਸੀਂ ਬਣਾਈ ਹੋਈ ਹੈ ਅੰਡਰ the ADGP, ਚਾਰ ਆਈਜੀਜ਼ ਨੇ, sufficient staff we have in all over Punjab. ਅਸੀਂ ਇਹਦੇ ਤੇ ਬੜਾ ਦਬਾਅ ਪਾਇਆ। ਦੀ ਵੈਰੀ ਫੈਕਟ ਅੱਜ ਕਿ ਜਿਹੜੀ ਹੈਰੋਇਨ ਵਗੈਰਾ ਦੀ ਕੀਮਤ ਹੁਣ 60% ਚੜ੍ਹ ਗਈ, ਮਿਲ ਨਹੀਂ, it means that ਮਿਲ ਨਹੀਂ ਰਹੀ ਜਾਂ ਸ਼ਾਰਟ ਸ਼ਾਰਟ ਸਪਲਾਈ ਦੇ ਵਿੱਚ ਹੈ। It indicates ਕਿ ਕੰਮ ਚੰਗਾ ਚੱਲ ਰਿਹਾ ਹੈ। Everything, give us time. ਹੁਣ ਉਹ ਤਾਂ 10 ਸਾਲ ਕੱਟ ਕੇ ਗਏ ਨੇ, ਸਾਨੂੰ ਤਾਂ 2 ਮਹੀਨੇ ਵੀ ਨਹੀਂ ਹੋਏ ਹਲੇ।
ਕੈਪਟਨ ਸਾਹਿਬ, ਜਿਹੜੇ
ਯੂਪੀ ਨੇ ਕਰਤੇ, ਦੱਸੋ ਮੈਨੂੰ ਯੂਪੀ ਨੇ ਕੀ ਕੀਤਾ? ਯੂਪੀ ਨੇ ਇੱਕ ਇੱਕ ਕਿੱਲੇ ਦੀ ਜਿਹੜੀ ਜ਼ਮੀਨ ਸੀ, ਉਸ ਬੰਦੇ ਦਾ 1 ਏਕੜ 1 ਲੱਖ ਰੁਪਈਆ ਮਾਫ ਕੀਤਾ। ਅਗਰ ਕਿਸੇ ਦਾ 1 ਲੱਖ, ਇੱਕ ਕਿੱਲੇ ਵਾਲੇ ਦੇ ਕੋਲ 4 ਲੱਖ ਰੁਪਈਆ ਕਰਜ਼ਾ ਹੈ, ਉਹ ਤਾਂ ਨਹੀਂ ਮਾਫ ਹੋਇਆ। ਅਸੀਂ ਤਾਂ ਟੋਟਲ ਮਾਫ ਕਰਨਾ ਚਾਹੁੰਦੇ ਹਾਂ। ਅਸੀਂ ਇੱਕ ਕਮਿਸ਼ਨ ਬਿਠਾਇਆ ਹੈ, ਵੀਵ ਗੋਟ ਉਹਦੇ ਤੇ ਮਾਹਰ ਬਿਠਾਏ ਨੇ ਔਰ 60 ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ ਹੈ। ਉਹਨਾਂ ਦੀ ਪਹਿਲੀ ਮੀਟਿੰਗ ਹੋ ਗਈ, ਦੂਜੀ ਹੁਣ ਹੋਣ ਵਾਲੀ ਹੈ। I hope tomorrow morning ਅਸੀਂ ਸਾਰੇ ਪੰਜਾਬ ਕੈਬਨਿਟ ਤੇ ਜਿਹੜੇ ਵੀ ਸਾਡੇ ਸਾਥੀ ਨੇ, ਐਮਐਲਏ ਸਾਹਿਬਾਨ ਨੇ, ਸਾਰੇ ਆ ਰਹੇ ਨੇ ਉਰੇ and they want to go round. ਸਾਡੇ ਨਾਲ ਮੇਰੇ ਪ੍ਰਧਾਨ ਸਾਹਿਬ ਸੁਨੀਲ ਜੀ ਉਰੇ ਨੇ ਔਰ ਮੇਰੇ ਨਾਲ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ। So we will all be going together.